ਆਪਣੇ ਬਾਰੇ ਤੇ ਆਪਣੇ ਪਰਿਵਾਰ ਬਾਰੇ ਤੇ ਥੋੜ੍ਹਾ ਪਿੰਡ ਬਾਰੇ ਤੇ ਪਿੰਡ 'ਚ ਤੁਹਾਡਾ ਪਰਿਵਾਰ ਕਦੋਂ ਤੋਂ ਰਹਿ ਰਿਹਾ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Surinder Singh, son of Sardar Sadhu Singh, ਪਿੰਡ ਕਰਮੂਵਾਲਾ ਦਾ ਰਹਿਣ ਵਾਲਾ ਹਾਂ। ਅਸੀਂ ਤਿੰਨ ਭਾਈ ਹਾਂ। ਇੱਕ ਬ੍ਰਦਰ ਜਿਹੜਾ ਵੱਡਾ ਬ੍ਰਦਰ ਉਹ ਸਾਡੇ ਤੋਂ ਅਲੱਗ ਹੀ, ਦੋ ਬ੍ਰਦਰ ਇਕੱਠੇ ਆ। ਦੋ ਮੇਰੇ ਦੋਵਾਂ ਵੱਡਿਆਂ ਬ੍ਰਦਰਾਂ ਦੀ ਡੈਥ ਹੋ ਚੁੱਕੀ ਆ ਅਤੇ ਉਹ ਇੱਕ ਭਰਾ ਜਿਹੜਾ ਵੱਡਾ ਬ੍ਰਦਰ ਆ ਉਹਦਾ ਪਰਿਵਾਰ ਵੱਖਰਾ ਰਹਿੰਦਾ। ਅਸੀਂ ਜਿਹੜਾ ਛੋਟਾ ਭਾਈ ਸਾਹਿਬ ਆ ਅਤੇ ਉਹਦਾ ਪਰਿਵਾਰ ਅਤੇ ਮੈਂ, ਅਸੀਂ ਦੋਵੇਂ ਪਰਿਵਾਰ ਇਕੱਠੇ ਰਹਿੰਦੇ ਹਾਂ। ਸਾਡਾ ਵਧੀਆ ਕਾਰੋਬਾਰ ਵਧੀਆ ਚੱਲ ਰਿਹਾ ਵਾ। ਮੇਰੇ ਭਤੀਜਾ ਵਾ, ਇੱਕ ਸੈਕਟਰੀ ਆ, ਇੱਕ ਖੇਤੀ ਕਰ ਰਿਹਾ ਮੇਰੇ ਨਾਲ, ਅਤੇ ਮੇਰਾ ਬੇਟਾ ਪੜ੍ਹਨੋਂ ਹਟਿਆ ਵਾ ਅਤੇ ਉਹ ਅਜੇ ਵਿਹਲਾ ਵਾ, ਕੋਈ ਕਾਰੋਬਾਰ ਨਹੀਂ ਕਰ ਰਿਹਾ।
ਅਤੇ ਤੁਹਾਡਾ ਪਰਿਵਾਰ ਜੀ ਕਦੋਂ ਤੋਂ ਇਸ ਪਿੰਡ 'ਚ ਰਹਿ ਰਿਹਾ, ਕਿੰਨੀਆਂ ਪੀੜ੍ਹੀਆਂ ਤੋਂ ਰਹਿ ਰਿਹਾ?
ਅਸੀਂ ਇਸ ਤਰ੍ਹਾਂ ਵਾ ਵੀ ਜੋ ਦੋ ਤਿੰਨ ਪੀੜ੍ਹੀਆਂ ਤੋਂ ਤਾਂ ਮੈਨੂੰ ਪਤਾ ਵਾ ਵੀ ਸਾਡਾ ਪਰਿਵਾਰ ਰਹਿ ਰਿਹਾ, ਪਿੱਛੋਂ ਤੋਂ ਵੀ ਜਿਸ ਤਰ੍ਹਾਂ ਇੱਥੋਂ ਦੇ ਰਹਿਣ ਵਾਲੇ ਅਸੀਂ, ਜੱਦੀ ਪੁਰਖੀ ਕਰਮੂਵਾਲਾ ਸਾਹਿਬ ਦੇ ਰਹਿਣ ਵਾਲੇ ਆ, ਕਰਮੂਵਾਲਾ ਪਿੰਡ ਦੇ ਰਹਿਣ ਵਾਲੇ ਆ।
ਹਾਂਜੀ। ਠੀਕ। ਥੋੜ੍ਹੀ ਜਿਹੀ ਇਸ ਪਿੰਡ ਬਾਰੇ ਕੋਈ ਜਾਣਕਾਰੀ, ਪਿੰਡ ਕਦੋਂ ਕਿਵੇਂ ਬਣਿਆ?
ਇਹ ਪਿੰਡ ਸਾਡੀ ਤਾਂ ਸੁਰਤ ਤੋਂ ਪਹਿਲਾਂ ਹੀ ਬਣਿਆ ਵਾ। ਸਾਨੂੰ ਪਿੰਡ ਬਾਰੇ ਕੋਈ ਬਹੁਤੀ ਨੌਲੇਜ ਤਾਂ ਹੈ ਨਹੀਂ ਵੀ ਸਾਡੀ ਸੁਰਤ ਤੋਂ ਬਹੁਤ ਪਹਿਲੋਂ ਬਣਿਆ ਵਾ ਪਿੰਡ ਇਹ।
ਹੂੰ। ਹਾਂਜੀ।
ਹਾਂਜੀ।
ਅਤੇ ਇੱਕ ਜਿਵੇਂ ਪਿੰਡ ਤੁਹਾਡਾ ਦਰਿਆ ਦੇ ਕਿਨਾਰੇ ਆ, ਜਿਵੇਂ ਤੁਸੀਂ ਦੱਸ ਰਹੇ ਸੀ ਵੀ ਤੁ- ਤੁਹਾਡੀ ਖੇਤੀ ਦਰਿਆ ਤੋਂ ਪਾਰ ਹੈਗੀ ਆ, ਤਾਂ ਉਹਦੇ ਨਾਲ ਤੁਹਾਨੂੰ ਕਿਸ ਤਰ੍ਹਾਂ ਦਾ?
ਹਾਂ, ਸਾਡਾ ਪੈਲੀ ਕੁਛ ਜਿਵੇਂ ਜਿਵੇਂ ਜਿਸ ਤਰ੍ਹਾਂ ਸਾਡੀ ਪੈਲੀਆਂ ਇੱਧਰ ਆ, ਮਾਲਕੀਆਂ ਪੈਲੀਆਂ, ਉਹ ਦਰਿਆਓਂ ਪਾਰ ਵੀ ਆ ਮਾਲਕੀਆਂ ਪੈਲੀਆਂ ਸਾਡੀਆਂ।
ਹਾਂਜੀ। ਹਾਂਜੀ। ਹੂੰ।
ਉਹ ਦਿੱਕਤ ਤਾਂ ਆਉਂਦੀ ਵੀ ਆ ਅਤੇ ਬਹੁਤੀ ਵੀ ਨਹੀਂ ਆਉਂਦੀ। ਜਦੋਂ ਤੋਂ ਪਾਣੀ ਪੂਣੀ ਆ ਜਾਂਦਾ ਉਦੋਂ ਦਿੱਕਤ ਆਉਂਦੀ ਆ। ਉਸ ਤਰ੍ਹਾਂ ਫਸਲ ਬਹੁਤ ਸੋਹਣੀ ਹੁੰਦੀ ਆ।
ਠੀਕ। ਠੀਕ।
ਬੇੜੇ ਰੱਖੇ ਆ, ਟਰੈਕਟਰ ਟਰਾਲੀਆਂ ਨਹਾਉਣ ਨੂੰ, ਕਿਸ਼ਤੀਆਂ ਛੋਟੀਆਂ, ਜਿਸ ਤਰ੍ਹਾਂ ਬੰਦਾ ਮੋਟਰਸਾਈਕਲ ਲੰਘਾਵੇ ਉਹਨਾਂ 'ਤੇ ਦੋ ਦੋ ਚਾਰ ਚਾਰ ਲੱਦ ਕੇ ਅਸੀਂ ਲੈ ਜਾਂਦੇ ਹਾਂ। ਦਿੱਕਤ ਤਾਂ ਦਰਿਆ ਦੀ ਹੈਗੀ ਹੈਗੀ ਆ, ਪਰ ਦਰਿਆ ਦੇ ਨਾਲ ਵੀ ਅਸੀਂ ਚਲੋ ਸਾਨੂੰ ਵੀ ਸਹੂਲਤਾਂ ਵੀ ਹੈਗੀਆਂ ਵਾ। ਜਿਸ ਤਰ੍ਹਾਂ ਬਾਕੀ ਥਾਈਂ ਪਾਣੀ ਥੱਲੇ ਜਾ ਰਿਹਾ ਵਾ, ਸਾਡੇ ਲਾਗੋਂ ਦੀ ਦਰਿਆ ਵਾ, ਉਹਦੀ ਕੋਈ ਦਿੱਕਤ ਨਹੀਂ ਆ ਰਹੀ।
ਠੀਕ।
ਅਤੇ ਜਿਹੜੀ ਚੀਜ਼ ਦਾ ਸੁੱਖ ਆ ਉਹਦਾ ਮਾੜਾ ਮੋਟਾ ਹੁੰਦਾ ਤਾਂ ਹੈ ਹੀ ਆ।
ਹੂੰ।
ਅਤੇ ਉਹ ਵੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਪਾਣੀ ਆਉਂਦਾ ਉਦੋਂ ਮੁਸ਼ਕਿਲ ਆਉਂਦੀ ਆ, ਉਸ ਤਰ੍ਹਾਂ ਕੋਈ ਮੁਸ਼ਕਿਲ ਨਹੀਂ ਗੀ। ਅਤੇ ਲੰਘਣ ਲੰਘਾਉਣ ਦੀ ਮੁਸ਼ਕਿਲ ਹੈਗੀ ਆ। ਉਦੋਂ ਪੁਲ ਦੀ ਡਿਮਾਂਡ ਕੀਤੀ ਸੀ ਅਤੇ ਪੁਲ ਦਾ ਨੀਂਹ ਪੱਥਰ ਵੀ ਰੱਖਿਆ, ਮੁੜ ਕੇ ਅਕਾਲੀ ਸਰਕਾਰ ਬਦਲ ਗਈ, ਉਹਦਾ ਕਰਕੇ ਪੁਲ ਵਿੱਚੇ ਰਹਿ ਗਿਆ।
ਹੂੰ। ਠੀਕ।
ਅਤੇ ਹੁਣ ਡਿਮਾਂਡ ਤਾਂ ਕਰਦੇ, ਹੁਣ ਵੇਖੋ ਸਰਕਾਰਾਂ ਉਹ ਕਈ ਵਾਰ ਨਾਂ ਤਾਂ ਆਉਂਦਾ ਕਰਮੂ ਵਾਲੇ ਪੁਲ ਬੰਨ੍ਹਣਾ, ਸਰਕਾਰਾਂ ਜਦੋਂ ਕਦੇ ਆਪੋ ਵਿੱਚ ਕਰਦੀਆਂ, ਪਰ ਅਜੇ ਬੱਝ ਨਹੀਂ ਰਿਹਾ।
ਠੀਕ ਹੈ।
ਹਾਂਜੀ।
ਅਤੇ ਬਾਕੀ ਇਸ ਪਿੰਡ 'ਚ ਲੋਕਾਂ ਦਾ ਆਪਸ ਦੇ ਵਿੱਚ ਸੰਬੰਧ ਕਿਹੋ ਜਿਹੇ ਨੇ, ਕਿਵੇਂ ਦਾ ਭਾਈਚਾਰਾ?
ਬਹੁਤ ਵਧੀਆ ਤਾਲਮੇਲ ਹੈ ਇੱਕ ਦੂਜੇ ਸਾਡੇ ਪਿੰਡ ਦੇ ਵਿੱਚ। ਜ਼ਿਆਦਾ ਪਰਿਵਾਰ ਜਿਹੜੇ ਸਾਡੇ ਇਕੱਠੇ ਆ, ਜ਼ਿਆਦਾ ਪਰਿਵਾਰ ਇਕੱਠੇ ਆ ਅਤੇ ਬਹੁਤ ਵਧੀਆ।
ਠੀਕ
ਜੇ ਦੂਜੇ ਪਰਿਵਾਰ ਆ, ਇੱਕ ਦੂਜੇ ਨਾਲ ਲੈਣ ਦੇਣ ਬਹੁਤ ਵਧੀਆ ਚੱਲ ਰਿਹਾ ਵਾ। ਕੋਈ ਚੀਜ਼ ਦੀ ਜ਼ਰੂਰਤ ਪੈਂਦੀ ਆ, ਕੋਈ ਇੱਕ ਦੂਜੇ ਨੂੰ ਮੋੜਦਾ ਨਹੀਂ ਅਤੇ ਬੜੇ ਵਧੀਆ ਸੁੱਖ ਸਹੂਲਤਾਂ ਵੀ ਸਾਰੀਆਂ ਹੈਗੀਆਂ ਸਾਡੇ ਪਿੰਡ ਦੇ ਵਿੱਚ।
ਠੀਕ
ਇਹੋ ਜਿਹੀ ਹੈਗੀ ਵੀ ਕੋਈ ਨਹੀਂ ਵੀ ਜਿਹੜੀ ਕਿਸੇ ਦੀ ਖੇਤੀ ਦੀ ਕਿਤੇ ਕੋਈ ਮੁਸ਼ਕਿਲ ਆਵੇ, ਨਾ ਕੋਈ ਮੁਸ਼ਕਿਲ ਨਹੀਂ ਗੀ ਅਤੇ ਤਾਲਮੇਲ ਵਧੀਆ ਵਾ। ਆਹ ਜਦੋਂ ਇਲੈਕਸ਼ਨਾਂ ਲੁਕਸ਼ਨਾਂ ਆਉਂਦੀਆਂ ਉਦੋਂ ਮਾੜਾ ਮੋਟਾ ਹੁੰਦਾ, ਪਰ ਜਿੱਦਣ ਇਲੈਕਸ਼ਨ ਹੋ ਜਾਂਦੀ ਆ ਉਦੋਂ ਅਗਲੇ ਦਿਨ ਹੀ ਤਾਲਮੇਲ ਫੇਰ ਉਸ ਤਰ੍ਹਾਂ ਦਾ ਪਹਿਲੋਂ ਵਰਗਾ ਹੀ ਹੋ ਜਾਂਦਾ।
ਠੀਕ ਹੈ।
ਹਾਂਜੀ।
ਇਹ ਜਿਵੇਂ ਤੁਹਾਡਾ ਪਰਿਵਾਰ ਸਾਂਝਾ ਪਰਿਵਾਰ ਆ, ਇਕੱਠਾ ਪਰਿਵਾਰ ਰਹਿ ਰਿਹਾ, ਇਹ ਇਕੱਲਾ ਪਿੰਡ 'ਚ ਤੁਹਾਡਾ ਪਰਿਵਾਰ ਹੀ ਹੈ ਜਾਂ ਹੋਰ ਪਰਿਵਾਰ ਵੀ ਹੈ ਪਿੰਡ 'ਚ?
ਨਹੀਂ ਨਹੀਂ, ਬਹੁਤ ਪਰਿਵਾਰ ਆ ਜਿਹੜੇ ਇਕੱਠੇ ਪਰਿਵਾਰ ਆ, ਸਾਡੇ ਸਗੇ ਸੋਦਰੇ ਉਹਨਾਂ ਦੇ ਪਰਿਵਾਰ ਵੀ ਇਕੱਠੇ ਆ।
ਅੱਛਾ ਜੀ। ਹਾਂਜੀ।
ਉਸ ਤਰ੍ਹਾਂ ਪਿੰਡ ਦੇ ਵਿੱਚ ਜਿਸ ਤਰ੍ਹਾਂ ਸਾਡੀ ਬਾਬੋ ਕੀ ਪੱਤੀ ਆ, ਬਾਬੋ ਪੱਤੀ 'ਚ ਆਮ ਪਰਿਵਾਰ ਜਿਹੜੇ ਜ਼ਿਆਦਾ ਪਰਿਵਾਰ ਜਿਹੜੇ ਉਹ ਇਕੱਠੇ ਆ।
ਹੂੰ। ਠੀਕ ਹੈ।
ਹਾਂਜੀ।
ਇਹਦਾ ਕੀ ਕਾਰਨ, ਜਿਵੇਂ ਬਾਕੀ ਪੰਜਾਬ 'ਚ ਆਪਾਂ ਦੇਖੀਏ ਕਿ ਪਰਿਵਾਰ ਅੱਡ ਅੱਡ ਹੀ ਹੋ ਰਹੇ ਨੇ, ਅਤੇ ਪਰ ਜਿਵੇਂ ਇਸ ਪਿੰਡ 'ਚ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਈ ਪਰਿਵਾਰ ਸਾਂਝੇ ਪਰਿਵਾਰ ਨੇ, ਇਕੱਠੇ ਪਰਿਵਾਰ ਨੇ, ਉਹਦਾ ਕੀ ਕਾਰਨ ਲੱਗਦਾ?
ਉਹ ਗੁਰੂ ਸਾਹਿਬ ਦੀ ਮਿਹਰ ਆ ਜੀ, ਪਰਮਾਤਮਾ ਦੀ ਮਿਹਰ ਹੋਵੇ ਅਤੇ ਫਿਰ ਸਾਰਾ ਕੁਛ ਹੁੰਦਾ ਵਾ।
ਠੀਕ ਹੈ ਜੀ।
ਗੁਰੂ ਸਾਹਿਬ ਦੀ ਮਿਹਰ ਆ ਸਾਡੇ ਪਿੰਡ 'ਤੇ।
ਹੂੰ। ਠੀਕ।
ਸਾਡੇ ਤੁਹਾਨੂੰ ਅੱਗੇ ਦੱਸਿਆ ਸੀ ਦੂਜੇ ਸਾਥੀਆਂ ਨੇ, ਸੰਤ ਬਾਬਾ ਤਾਰਾ ਸਿੰਘ ਜੀ ਹੁਣੀ ਇੱਥੇ ਹੋਏ ਸਾਡੇ ਸਰਹਾਲੀ ਸਾਹਿਬ ਵਾਲੇ, ਉਹਨਾਂ ਦਾ ਚੰਗਾ ਤਾਲਮੇਲ ਸੀ ਪਿੰਡ ਦੇ ਲੋਕਾਂ ਨਾਲ, ਬਹੁਤ ਆਉਣ ਜਾਣ ਸੀ ਇੱਥੇ।
ਹੂੰ।
ਉਹਨਾਂ ਜ਼ਮੀਨ ਵੀ ਸਾਡੇ ਪਿੰਡ ਉਹਨਾਂ ਦੀ ਹੈਗੀ ਦਰਿਆਓਂ ਪਾਰ, ਅਤੇ ਹੁਣ ਵੀ ਅੱਜ ਵੀ ਆਉਂਦੇ। ਅੱਜ ਉਹਨਾਂ ਦੀ ਉਹ ਬਾ ਚੀਜ਼ ਛੱਡ ਗਏ ਸੀ, ਹੁਣ ਉਹਨਾਂ ਤੋਂ ਜਿਹੜੇ ਵਰਸਾਏ ਹੋਏ ਆ ਸੰਤ ਬਾਬਾ ਘੋਲਾ ਸਿੰਘ ਜੀ ਆ, ਜੋ ਉਹ ਆ ਜਿਹੜਾ ਡੇਰਾ ਬਾਬੇ ਸ਼ਹੀਦਾਂ ਵਾਲਾ ਉਹ ਵੀ ਉਹਨਾਂ ਦਾ ਵਾ, ਮੰਡ 'ਚ ਡੇਰਾ ਉਹ ਵੀ ਉਹਨਾਂ ਦਾ।
ਹਾਂਜੀ।
ਉਹਨਾਂ ਦਾ ਆਉਣ ਜਾਣ ਰਹਿੰਦਾ ਵਾ, ਬਹੁਤ ਰੱਬ ਦੀ ਕਿਰਪਾ ਉਹਨਾਂ ਦੇ ਨਾਲ ਤਾਲਮੇਲ ਆ ਸਾਰਿਆਂ ਦਾ, ਅਤੇ ਉਹਦਾ ਕਰਕੇ ਹੀ ਗੁਰੂ ਸਾਹਿਬ ਦੀ ਕਿਰਪਾ ਕਰਕੇ ਸਾਰੇ ਪਰਿਵਾਰ ਇਕੱਠੇ ਆ।
ਹੂੰ। ਇਹ ਬਾਬਾ ਤਾਰਾ ਸਿੰਘ ਜੀ ਕਦੋਂ ਸੀਗੇ ਅਤੇ ਉਹਨਾਂ ਨੇ ਪਿੰਡ 'ਚ, ਤੁਸੀਂ ਜਿਵੇਂ ਕਹਿ ਰਹੇ ਹੋ ਪਿੰਡ ਨੂੰ ਨੂੰ ਬਦਲਿਆ, ਪਿੰਡ 'ਚ ਯੋਗਦਾਨ ਪਾਇਆ, ਉਹ ਕੀ ਥੋੜ੍ਹਾ ਉਹਦੇ ਬਾਰੇ ਹੋਰ ਵੇਰਵਾ ਦਿਓ ਜੀ।
ਉਹ ਇਸ ਤਰ੍ਹਾਂ ਵਾ ਵੀ ਜਦੋਂ ਅਸੀਂ ਤਾਂ ਛੋਟੇ ਛੋਟੇ ਹੁੰਦੇ ਸੀ ਉਦੋਂ ਹੀ ਇਹ ਗੱਲ ਵਾ ਸੱਠ ਸੱਤਰ ਦਾ, ਜਦੋਂ ਅਸੀਂ ਵੇਖੇ ਸੱਤਰ ਕੁ ਦੇ ਲਾਗੇ, ਸੱਤਰ ਬਹੱਤਰ 'ਚ ਸਾਡੇ ਪਿੰਡ ਉਹਨਾਂ ਜ਼ਮੀਨ ਪੁੱਟੀ ਸੀ, ਮੰਡ ਦੀ ਜ਼ਮੀਨ ਸੀ ਅਤੇ ਪਿੰਡ ਦੀ ਜ਼ਮੀਨ ਪਿੰਡ ਨੇ ਦੇ ਦਿੱਤੀ।
ਹੂੰ।
ਅਤੇ ਉਦੋਂ ਵੇਖੀ ਇੱਥੇ ਦਰਸ਼ਨ ਕੀਤੇ ਅਸੀਂ ਵੀ, ਅਤੇ ਉਦੋਂ ਮੁੜ ਕੇ ਉਹ ਉੱਨੀ ਸੌ ਉਨਾਸੀ ਦੇ ਵਿੱਚ ਚੜ੍ਹਾਈ ਕਰ ਗਏ।
ਹੂੰ।
ਉਹਨਾਂ ਦਾ ਆਉਣ ਜਾਣ ਸਾਡੇ ਪਿੰਡ ਨਾਲ, ਉਹਨਾਂ ਜ਼ਮੀਨ ਜਦੋਂ ਪੁੱਟੀ ਵਾਹਵਾ ਤਕਰੀਬਨ ਰੋਜ਼ ਹੀ ਆ ਜਾਂਦੇ, ਨਹੀਂ ਦੂਜੇ ਦਿਨ ਤਾਂ ਪੱਕਾ ਸੀ। ਫਿਰ ਸਹਿਜੇ ਸਹਿਜੇ ਸਾਡੇ ਪਿੰਡ ਦੇ ਲੋਕ ਜਿਹੜੇ ਸ਼ਰਾਬ ਸ਼ਰੂਬ ਇਸ ਤਰ੍ਹਾਂ ਕੱਢਦੇ, ਮਾਲ ਚਾਰਦੇ ਸੀ, ਅਤੇ ਉਹਦਾ ਕਰਕੇ ਫਿਰ ਜਦੋਂ ਆਏ ਇੱਥੇ ਅਤੇ ਉਹਨਾਂ ਨਾਲ ਲੋਕਾਂ ਨੇ ਤਾਲਮੇਲ ਲੋਕਾਂ ਦੇ ਲਾਗੇ ਲੱਗੇ, ਉਹਨਾਂ ਲਾਇਆ ਲੋਕਾਂ ਨੂੰ, ਫਿਰ ਉਹਨਾਂ ਲੋਕਾਂ ਨੂੰ ਰੋਕਿਆ ਵੀ ਸ਼ਰਾਬ ਨਾ ਕੱਢੋ। ਅਤੇ ਜਦੋਂ ਲੋਕ ਰੁਕ ਗਏ, ਲੋਕਾਂ ਦੇ ਵੀ ਅਸੀਂ ਇਸ ਤਰ੍ਹਾਂ ਤੰਗੀ ਕਰਕੇ ਕੱਢਦੇ ਹਾਂ, ਉਹਨਾਂ ਮਹਾਰਾਜ ਨੇ ਆਪੇ ਤੁਹਾਡੀਆਂ ਤੰਗੀਆਂ ਕੱਢ ਦੂਗਾ ਅਤੇ ਛੱਡ ਜੋ ਅਤੇ ਤੁਸੀਂ ਅੰਮ੍ਰਿਤ ਛਕੋ। ਫਿਰ ਲੋਕਾਂ ਸਾਡਿਆਂ ਨੇ ਸ ਤਕਰੀਬਨ ਸਾਡਾ ਸਾਰਾ ਪਿੰਡ ਅੰਮ੍ਰਿਤਧਾਰੀ ਆ, ਅਤੇ ਉਹਦਾ ਕਰਕੇ ਹੀ ਫਿਰ ਰੱਬ ਦੀ ਮਿਹਰ ਆ, ਸਾਡਾ ਪਿੰਡ ਇਲਾਕੇ ਦੇ ਵਿੱਚ ਪਹਿਲੇ ਨੰਬਰ 'ਤੇ ਆ।
ਠੀਕ।
ਹਰ ਇੱਕ ਕੰਮ 'ਚ ਹੀ ਪਹਿਲੇ ਨੰਬਰ 'ਤੇ, ਰਾਜਨੀਤੀ 'ਚ ਵੀ ਪਹਿਲੇ ਨੰਬਰ 'ਤੇ ਆ, ਉਸ ਤਰ੍ਹਾਂ ਖੇਤੀਬਾੜੀ ਦੇ ਵਿੱਚ ਵੀ ਪਹਿਲੇ ਨੰਬਰ 'ਤੇ ਆ। ਬੜੀ ਰੱਬ ਦੀ ਮਿਹਰ ਆ ਅਤੇ ਉਹ ਬਾਬਾ ਜੀ ਦਾ ਕਰਕੇ ਅੱਜ ਵੀ ਉਹਨਾਂ ਤੋਂ ਜਿਹੜੇ ਵਰਸਾਏ ਹੋਏ ਆ ਸੰਤ ਬਾਬਾ ਘੋਲਾ ਸਿੰਘ ਜੀ, ਅੱਜ ਲੋਕ ਉਹਨਾਂ ਦੇ ਨਾਲ ਆ। ਜਿਵੇਂ ਬਾਬਾ ਤਾਰਾ ਸਿੰਘ ਜੀ ਦੇ ਨਾਲ ਹੀ, ਉਸ ਤਰ੍ਹਾਂ ਹੀ ਬਾਬੇ ਘੋਲਾ ਸਿੰਘ ਜੀ ਦੇ ਨਾਲ ਆ।
ਅਤੇ ਇਸ ਕਰਕੇ ਉਹਨਾਂ ਦੀ ਕਿਰਪਾ ਹੋਈ ਆ ਸਾਰੀ ਕਰਮੂ ਵਾਲੇ ਪਿੰਡ 'ਤੇ।
ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਸ ਇਲਾਕੇ ਦਾ ਇੱਕ ਹੁਣ ਇੱਕ ਵਿਕਸਿਤ ਪਿੰਡ ਆ, ਇਹਦੇ ਵਿੱਚ ਮਤਲਬ ਤੁਹਾਨੂੰ ਕੀ ਲੱਗਦਾ ਕਿ ਜ਼ਿਆਦਾਤਰ ਜੋ ਪਿੰਡ ਦੇ ਲੋਕਾਂ ਦੀ ਮਿਹਨਤ ਆ ਉਹਦੇ ਕਰਕੇ ਵਿਕਸਿਤ ਹੋਇਆ ਜਾਂ ਸਰਕਾਰ ਦਾ ਕੋਈ ਯੋਗਦਾਨ ਰਿਹਾ ਜੀ?
ਨਾ, ਸਰਕਾਰਾਂ ਦਾ ਯੋਗਦਾਨ ਤਾਂ ਕੋਈ ਬਹੁਤਾ ਨਹੀਂ, ਲੋਕਾਂ ਦੀ ਮਿਹਨਤ ਵੀ ਕਰਦੇ, ਲੋਕ ਮਿਹਨਤ ਕਰਦੇ ਆ ਵੀ ਤਰੱਕੀ ਤਾਂ ਹੋਣੀ ਆ ਪਿੰਡ ਦੀ। ਅਤੇ ਸਰਕਾਰਾਂ ਦਾ ਤਾਂ ਬਹੁਤਾ ਕੋਈ ਸੰਯੋਗ ਨਹੀਂ ਹੈਗਾ। ਸਰਕਾਰ ਤਾਂ ਨਾਲੇ ਕੀ ਕਰ ਸਕਦੀ, ਗਰਾਂਟਾਂ ਦੇ ਸਕਦੀ ਆ, ਇੱਟਾਂ ਵੀ ਪਿੰਡ ਸਾਡਾ ਪੱਕਾ ਵਾ, ਸਾਰਾ ਸਰਕਾਰ ਨੇ ਕੀਤਾ, ਸਰਕਾਰ ਦੀ ਇਹ ਦੇਣ ਹੈਗੀ ਆ। ਸਕੂਲ ਆ ਸਾਡਾ, ਤੁਸੀਂ ਵੇਖਣਾ ਬਹੁਤ ਵਧੀਆ ਬਣਾਇਆ।
ਹੂੰ।
ਉਹ ਸ਼ਮਸ਼ਾਨ ਘਾਟ ਆ, ਉਹ ਵੀ ਬਹੁਤ ਵਧੀਆ ਬਣਿਆ ਵਾ। ਜੋ ਸਰਕਾਰ ਸਹੂਲਤਾਂ ਦਿੰਦੀ ਆ ਉਹ ਦਿੱਤੀਆਂ ਸਾਰੀਆਂ।
ਹੂੰ।
ਮੰਨ ਲਓ ਇੱਟਾਂ ਜਿਸ ਤਰ੍ਹਾਂ ਗਲੀਆਂ ਨਾਲੀਆਂ ਬਣਨੀਆਂ, ਉਹ ਸਾਡੇ ਬਣੀਆਂ ਸਾਰੀਆਂ।
ਠੀਕ।
ਅਤੇ ਸਹੂਲਤ ਤਾਂ ਜੋ ਸਰਕਾਰ ਕਰ ਸਕਦੀ ਉਹ ਸਰਕਾਰ ਨੇ ਵੀ ਕੀਤਾ ਵਾ, ਜੋ ਪਿੰਡ ਨੂੰ ਚਾਹੁੰਦੇ ਉਹ ਪਿੰਡ ਨੇ ਵੀ ਕੀਤਾ ਵਾ।
ਠੀਕ। ਠੀਕ।
ਅਤੇ ਇਸ ਕਰਕੇ ਤਰੱਕੀ ਤਾਂ ਫਿਰ ਲੋਕ ਮਿਹਨਤ ਕਰਦੇ ਆ, ਤਰੱਕੀ ਤਾਂ ਹੋਣੀ ਆ।
ਹਾਂ। ਠੀਕ।
ਠੀਕ ਆ,
ਠੀਕ ਹੈ ਜੀ।
ਵਧੀਆ ਬੋਲਿਆ ਗਿਆ।
ਹਾਂ।